ਬਾਰੇ ਕੀ ਖਿਆਲ ਆ ਓਏ ਖੋਸੇ ਕੋਟਲੇ ਵਾਲਿਆ?
ਆਓ ਸਾਹਮਣੇ ਕਹਿੰਦੇ ਕਈ ਬੁਲਟਾਂ ਦਾ ਜੇਤੂ ਹੈ, ਇਹਨੇ ਕਈ ਮੋਟਰਸਾਈਕਲ ਜਿੱਤੇ ਨੇ, ਇਹਨੇ ਗੱਡੀਆਂ ਜਿੱਤੀਆਂ ਨੇ, ਇਹਨੇ ਟਰੈਕਟਰ ਜਿੱਤੇ ਨੇ। ਅੰਬਾ ਸੁਰ ਸਿੰਘ ਦੀ ਧਰਤੀ ਦਾ ਨੌਜਵਾਨ ਇੱਕ ਤਗੜਾ ਨੰਬਰ ਜੋੜਦਾ ਹੋਇਆ ਹੈ। ਲੈ ਵੀ ਅੰਬਿਆ, ਦਸ ਦੁਨੀਆ ਵਿੱਚ ਹਾਰਲੇ ਕਿੰਨੇ ਜਿੱਤੇ ਆਏ, ਇਸ਼ਾਰਾ ਹੀ ਕਰਦੇ। ਆਓ ਕਹਿੰਦੇ ਸੱਤ ਹਾਰ ਲਿਆ ਤੇ ਸੱਤਾਂ ਚੋਂ ਮੈਨੂੰ ਲੱਗਦਾ ਇੱਕ ਲੋਹਾਰੇ ਵਾਲਾ ਉਹ ਸਾਡੇ ਘਰੇ ਪੇਟੀਆਂ ਵਾਲੇ ਅੰਦਰ ਖੜਾ ਹੈ, ਕਿਉਂਕਿ ਕਈ ਹਾਰਲੇ ਜਿੱਤੇ ਆ। ਇੱਕ ਲੋਹਾਰਿਓਂ ਜਿੱਤਿਆ ਨੌਜਵਾਨ ਨੇ, ਉਹ ਜਿੱਤ ਕੇ ਰਾਤ ਨੂੰ ਸ਼ੇਰਾ ਘਰੇ ਖੜਾ ਗਿਆ। ਲੈ ਵੀ ਅੰਬਿਆ, ਚੇਤੇ ਰੱਖੀ, ਇੱਕ ਤੇਰਾ ਹਾਰਲੇ ਮੇਰੇ ਘਰੇ ਖੜਾ ਹੈ। ਮਿਹਰ ਕਰੇ ਪ੍ਰਮਾਤਮਾ, ਕਿਉਂਕਿ Kabaddi ਨੇ ਬਹੁਤ ਕੁਝ ਦਿੱਤਾ ਹੈ। ਕਦੇ ਕਹਿੰਦੇ ਪਿੰਡਾਂ ਦੇ ਵਿੱਚ ਵਿਰਲਾ, ਸ਼ਹਿਰਾਂ ਦੇ ਵਿੱਚ ਹਾਰਲੇ ਹੁੰਦਾ ਸੀਗਾ, ਤੇ Kabaddi ਵਾਲੇ ਜਿਹੜੇ ਪਾਸੇ ਨੂੰ ਹੋ ਗਏ ਆ, ਹਾਰਲੇ ਹਾਰਲੇ ਕਰਾ ਪਈ ਆ। ਉਧਰ ਕੁਲਵੀਰ ਖੱਖ ਜੀ ਇੱਕ ਬਹੁਤ ਵੱਡਾ ਨਾਮ ਹੈ ਇੰਗਲੈਂਡ। ਜਾਣ ਪਹਿਚਾਣ ਦੇ ਹੋਵੇਗੀ ਜ਼ਰੂਰ, ਆਓ ਜਾਣ ਪਹਿਚਾਣ ਤੇ ਹੋਵੇਗੀ ਜ਼ਰੂਰ। ਸਾਡਾ ਸ਼ਾਜੀ ਆਇਆ ਹੋਇਆ ਹੈ, ਹੁਣ ਕਿਵੇਂ ਜਲੰਧਰ ਤੇ ਜੰਮੂ ਜੁੜ ਗਏ ਨੇ।